ਅੱਜ ਗੱਲ ਕਰਾਂਗੇ ਜੀ ਲੋਕ ਸਭਾ ਹਲਕਾ ਬਠਿੰਡਾ ਦੀ, ਤੇ ਬਠਿੰਡਾ ਲੋਕ ਸਭਾ ਹਲਕਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪਣੇ ਲਈ ਇੱਕ ਸੇਫ ਹਲਕਾ ਮੰਨਦਾ, ਤੇ ਜਾਂ ਇਹ ਕਹਿ ਲਈਏ ਕਿ ਅਕਾਲੀ ਦਲ ਬਾਦਲ ਇਸ ਚੀਜ਼ ਨੂੰ ਆਪਣੀ ਜਿਹੜੀ ਆ ਘਰੇਲੂ ਸੀਟ ਮੰਨਦਾ। ਇਸ ਵਾਰ ਦੇ ਹਾਲਾਤ ਜਿਹੜੇ ਨੇ ਕੁਝ ਹੋਰ ਨਜ਼ਰ ਆ ਰਹੇ ਨੇ। ਗੱਲ ਕਰਾਂਗੇ ਅੱਜ ਆਪਾਂ ਬਠਿੰਡਾ ਲੋਕ ਸਭਾ ਹਲਕੇ ਦੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਫੁੱਲਾਂਵਾਲ ਸਾਹਿਬ। ਪਰਮਿੰਦਰ ਜੀ, ਲੋਕ ਸਭਾ
ਜੀ
ਹਾਲੇ ਤੱਕ ਅਕਾਲੀ ਦਲ ਵੱਲੋਂ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ। ਹਾਲਾਂਕਿ ਹਰਸਿਮਰਤ ਕੌਰ ਬਾਦਲ ਨੇ ਇਹ ਕਹਿ ਦਿੱਤਾ ਕਿ ਉਹ ਚੋਣ ਲੜਨਗੇ ਤਾਂ ਬਠਿੰਡੇ ਤੋਂ ਹੀ ਲੜਨਗੇ। ਇਹਦੇ ਕੀ ਮਾਇਨੇ ਕੱਢੇ ਜਾਣ?
ਦੇਖੋ, ਸਭ ਨੂੰ ਇਸ ਗੱਲ ਦਾ ਪਤਾ ਸੀਗਾ ਵੀ ਬੀਬਾ ਨੂੰ ਚੌਥੀ ਵਾਰ ਉੱਥੋਂ ਹੀ ਟਿਕਟ ਮਿਲਣੀ ਆ। ਟਿਕਟ ਨਾ ਅਨਾਉਂਸ ਕਰਨ ਦੇ ਵਿੱਚ ਜੋ ਸੁਣਨ ਚ ਆ ਰਿਹਾ ਸੀ ਬੀਬਾ ਪਰਮਪਾਲ ਕੌਰ ਸਿੱਧੂ ਦਾ ਭਾਜਪਾ ਵੱਲੋਂ ਮੈਦਾਨ ਚ ਆਉਣਾ, ਔਰ ਇਸ ਵਿੱਚ ਇਹ ਵੀ ਦੇਖਣ ਚ ਆਇਆ ਵੀ ਜੇ ਉਹ ਆਪਣੀ ਸੀਟ ਉੱਥੋਂ ਛੱਡਦੇ ਆ ਨਾ, ਤਾਂ ਅਕਾਲੀ ਦਲ ਬਾਕੀ ਸੀਟਾਂ ਤੇ ਵੀ ਬਹੁਤ ਪ੍ਰਭਾਵ ਪਊ ਇਹਦਾ। ਪਰ ਹਜੇ ਤੱਕ ਵੀ ਉਹ ਜਿਹੜੀ ਆ ਸੀਟ ਕਲੀਅਰ ਨਹੀਂ ਹੋਈ। ਖਡੂਰ ਸਾਹਿਬ ਵੀ ਹਜੇ ਸੇਫ ਰੱਖਿਆ ਹੋਇਆ, ਫਿਰੋਜ਼ਪੁਰ ਵੀ ਰੱਖਿਆ ਹੋਇਆ, ਤੇ ਇਹ ਤਿੰਨ ਲੁਧਿਆਣਾ ਤਾਂ ਚਲੋ ਖੈਰ ਨਹੀਂ ਆ ਸਕਦਾ। ਦੋ ਜਿਹੜੀਆਂ ਸੀਟਾਂ ਨੇ ਇੱਥੋਂ ਸੇਫ ਹੋਣਗੀਆਂ, ਕਿਉਂਕਿ ਖਡੂਰ ਸਾਹਿਬ ਪੰਥਕ ਸੀਟ ਹੈਗੀ ਆ ਤੇ ਫਿਰੋਜ਼ਪੁਰ ਸੁਖਬੀਰ ਸਿੰਘ ਬਾਦਲ ਦਾ ਆਪਣਾ ਜਿਹੜਾ ਹੈਗਾ ਲੋਕ ਸਭਾ ਹਲਕਾ ਸੀਗਾ। ਬਠਿੰਡੇ ਦੀ ਜਿਹੜੀ ਚੋਣ ਆ ਨਾ ਜੀ, ਇਹ ਇਹਨਾਂ ਦਾ ਜਿਵੇਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਨੂੰ ਆਪਣੀ ਰਾਜਧਾਨੀ ਮੰਨਦਾ ਨਾ, ਤੇ ਬਾਦਲ ਪਰਿਵਾਰ ਵੀ ਉਹਨੂੰ ਆਪਣੀ ਜਿਹੜੀ ਆ ਰਾਜਧਾਨੀ ਮੰਨਦਾ। ਔਰ ਬਾਦਲ ਪਰਿਵਾਰ ਨੇ ਉੱਥੇ ਜੋ ਸੜਕਾਂ ਬਣਾਈਆਂ ਜਾਂ ਉੱਥੇ ਹੋਰ ਵੀ ਜੋ ਆਪਣੇ ਕੰਮ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਨਾ, ਉਹਦੇ 'ਚ ਉਹ ਆਪਣਾ ਇਹ ਉੱਥੋਂ ਦੇ ਵੋਟਰਾਂ ਤੇ ਆਪਣਾ ਹੱਕ ਜਤਾ ਰਹੇ ਨੇ ਵੀ ਅਸੀਂ ਤੁਹਾਡੇ ਜਿਹੜੇ ਹੈਗੇ ਆ ਅਸਲੀ ਤੁਹਾਡੇ ਜਿਹੜੀ ਵੋਟ ਦੇ ਹੱਕਦਾਰ ਅਸੀਂ ਆ। ਔਰ ਭਾਜਪਾ ਵੱਲੋਂ ਬੀਬਾ ਪਰਮਪਾਲ ਕੌਰ ਦਾ ਆਉਣਾ ਤੇ ਕਾਂਗਰਸ ਵੱਲੋਂ ਜੀਤ ਮਹਿੰਦਰ ਸਿੰਘ ਨੂੰ ਟਿਕਟ ਦੇਣੀ, ਇਹ ਬਹੁਤ ਇੱਕ ਅਚੰਭੇ ਜਿਹੇ ਵਾਲੀ ਗੱਲ ਬਣੀ ਹੋਈ ਹੈ ਇਸ ਵਾਰ ਦੇ ਵਿੱਚ, ਕਿਉਂਕਿ ਪਹਿਲੀਆਂ ਚੋਣਾਂ ਦੇ ਵਿੱਚ ਸਿੱਧੋ ਸਿੱਧੀ ਟੱਕਰ ਹੁੰਦੀ ਸੀਗੀ, ਪਰ ਇਸ ਵਾਰੀ ਜਿਹੜੇ ਮੁਕਾਬਲੇ ਨੇ ਬੜੇ ਰੌਚਕ ਬਣ ਗਏ ਨੇ। ਰਾਜਾ ਵੜਿੰਗ ਜਿਹੜੇ ਆਪਣੀ ਜਿਹੜੀ ਹਾਰ 20,000 ਦੀ ਜਿਹੜੀ ਉਹਨਾਂ ਦੀ ਹਾਰ ਸੀ, ਉਹ ਹਜੇ ਤੱਕ ਭੁੱਲੇ ਨਹੀਂ ਹੈਗੇ। ਪਰ ਇਸ ਵਾਰੀ ਉਹਨਾਂ ਨੇ ਬੜੀ ਤਿਆਰੀ ਸੀ ਆਪਣੀ, ਅੰਮ੍ਰਿਤ ਵੜਿੰਗ ਨੂੰ ਉਹ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਤੇ ਕਿੱਥੇ ਜਾ ਕੇ ਉਹਨਾਂ ਦੇ ਕੋਲੋਂ ਠਿੱਬੀ ਖਾ ਗਏ ਨੇ। ਜੋ ਜੀਤ ਮਹਿੰਦਰ ਸਿੰਘ ਥੋੜ੍ਹੇ ਦਿਨ ਪਹਿਲਾਂ ਹੀ ਕਾਂਗਰਸ 'ਚ ਆਏ ਨੇ, ਔਰ ਉਹ ਪ੍ਰਤਾਪ ਸਿੰਘ ਬਾਜਵਾ ਦੇ ਖਾਸੋ ਖਾਸ ਨੇ, ਔਰ ਪਹਿਲਾਂ ਵੀ ਉਹ ਕਾਂਗਰਸ 'ਚੋਂ ਗਏ ਸੀ ਤੇ ਅਕਾਲੀ ਦਲ ਵਿੱਚ ਚਲੇ ਗਏ ਸੀ, ਤਾਂ ਅਕਾਲੀ ਦਲ 'ਚੋਂ ਫਿਰ ਕਾਂਗਰਸ 'ਚ ਆਏ ਨੇ। ਔਰ ਇੰਨੇ ਉਹ ਮਤਲਬ ਬਹੁਤ ਬੜਾ ਜਿਹੜਾ ਹੈ ਨਾ ਬਠਿੰਡਾ ਹਲਕਾ ਹੈਗਾ, ਬਹੁਤ ਬੜਾ, ਅਬੋਹਰ ਤੱਕ ਚਲੇ ਜਾਂਦਾ। ਤੇ ਇਸ ਕਰਕੇ ਇਹ ਜਿਹੜਾ ਹੈਗਾ ਬੀਬਾ ਹਰਸਿਮਰਤ ਕੌਰ ਜਦੋਂ ਉੱਥੋਂ ਆਉਂਦੇ ਨੇ ਤਾਂ ਉਹਦੇ ਲਈ ਖੁੱਡੀਆਂ ਜਿਹੜੇ ਹੈਗੇ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਉੱਥੋਂ ਉਸ ਇਲਾਕੇ ਦੇ, ਚਲੋ ਹੈ ਤਾਂ ਫਰੀਦਕੋਟ ਤੋਂ ਸੀ ਉਹ ਪਹਿਲਾਂ, ਜਨਰਲ ਹਲਕਾ ਸੀ, ਪਰ ਇਹਨਾਂ ਦਾ ਜੱਦੀ ਜ਼ਿਲ੍ਹਾ ਉਹ ਆ। ਤੇ ਇਹ ਜਿਹੜੀ ਚੋਣ ਹੋਊਗੀ, ਜੇ ਬੀਬਾ ਹਰਸਿਮਰਤ ਕੌਰ ਚੋਣ ਦੇ ਵਿੱਚ ਆਉਂਦੇ ਨੇ ਨਾ, ਤੇ ਖੁੱਡੀਆਂ ਵਰਸਜ ਅਕਾਲੀ ਦਲ। ਇਹ ਜਿਹੜਾ ਮੁਕਾਬਲਾ ਦੇਖਣ ਨੂੰ ਮਿਲੂਗਾ। ਕਾਂਗਰਸ ਔਰ ਜਿਹੜੇ ਭਾਜਪਾ ਹੈਗੀ ਆ ਨਾ, ਇਹਦੇ ਜਿਹੜੇ ਉਮੀਦਵਾਰਾਂ ਨੂੰ ਦੇਖ ਕੇ ਇੰਝ ਲੱਗਦਾ ਵੀ ਜਿਹੜਾ ਹੈਗਾ ਇਹਨਾਂ ਦਾ ਕੋਈ ਜ਼ਿਆਦਾ ਉਹ ਟੱਕਰ ਨਹੀਂ ਦੇਖਣ ਨੂੰ
ਪਰ ਇਹ ਪਰਮਿੰਦਰ ਜੀ, ਚੋਣ ਨੂੰ ਪ੍ਰਭਾਵਿਤ ਤਾਂ ਇਹ ਕਰ ਸਕਦੇ ਨੇ ਨਾ, ਕਿਉਂਕਿ ਭਾਜਪਾ ਨੂੰ ਅਗਰ ਅਸੀਂ ਦੇਖੀਏ, ਬੇਸ਼ੱਕ ਭਾਜਪਾ ਦਾ ਅੱਜ ਦੀ ਡੇਟ ਦੇ ਵਿੱਚ ਵਿਰੋਧ ਹੋ ਰਿਹਾ ਉੱਥੇ, ਪਰ ਦੂਜੇ ਪਾਸੇ ਪਰਮਪਾਲ ਕੌਰ ਕਹਿੰਦੇ ਨੇ, ਕਹਿੰਦੇ ਮੈਂ ਵੀ ਇੱਕ ਕਿਸਾਨ ਪਰਿਵਾਰ ਚੋਂ ਹਾਂ ਤੇ ਅਸੀਂ ਕਿਸਾਨਾਂ ਨੂੰ ਸਮਝਾਵਾਂਗੇ, ਦੱਸਾਂਗੇ ਕਿ ਅਸੀਂ ਵੀ ਤੁਹਾਡੀਆਂ ਮੰਗਾਂ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੇ। ਮੰਨਦੇ ਨੇ ਜਾਂ ਉਹਨਾਂ ਦੀ ਗੱਲ ਨੂੰ ਸੁਣਦੇ ਨੇ, ਵੱਖਰੀ ਗੱਲ ਹੈ। ਪਰ ਅਗਰ ਭਾਜਪਾ ਦੇ ਵਿੱਚ ਵੀ ਇਸ ਟਾਈਮ ਸੱਤਾ ਦੇ ਦੋ ਤਿੰਨ ਕੇਂਦਰ ਬਿੰਦੂ ਨੇ ਬਠਿੰਡੇ ਦੇ ਵਿੱਚ, ਇਹ ਸਾਨੂੰ ਸਮਝਣੀ ਪਏਗੀ ਇਸ ਗੱਲ ਨੂੰ। ਤੇ ਸਰੂਪ ਚੰਦ ਸਿੰਗਲਾ ਤੇ ਮਨਪ੍ਰੀਤ ਬਾਦਲ ਦੋਨਾਂ ਦਾ 36 ਦਾ ਅੰਕੜਾ ਹੈ, ਤੇ ਇੱਥੇ ਕੀ ਉਹ ਆਪਣੇ ਭਾਜਪਾ ਦੇ ਕੈਂਡੀਡੇਟ ਦੀ ਮਦਦ ਕਰਨਗੇ? ਕਿਉਂਕਿ ਮਨਪ੍ਰੀਤ ਬਾਦਲ ਦੇ ਉੱਤੇ ਇਲਜ਼ਾਮ ਇਹ ਪਿਛਲੇ ਵਾਰ ਲੱਗੇ ਨੇ ਕਿ ਉਹ ਬਾਦਲ ਪਰਿਵਾਰ ਦੇ ਨਾਲ ਉਹਨਾਂ ਦੀ ਨੇੜਤਾ ਜਿਹੜੀ ਆ ਉਹ ਜੱਗ ਜ਼ਾਹਰ ਹੋਈ ਹੈ। ਇਸ ਵਾਰ ਉਹਨਾਂ ਦੀ ਭੂਮਿਕਾ ਕਿੱਥੇ ਕਿਸ ਤਰ੍ਹਾਂ ਦੀ ਹੋਏਗੀ ਤੇ ਸਰੂਪ ਚੰਦ ਸਿੰਗਲਾ ਦਾ ਜਿਹੜਾ ਧੜਾ ਉਹ ਭਾਜਪਾ ਦੇ ਨਾਲ ਖੁੱਲ੍ਹ ਕੇ ਚੱਲ ਪਾਏਗਾ? ਤੇ ਰਾਜਾ ਵੜਿੰਗ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਆਪਣੇ ਪੰਜਾਬ ਕਾਂਗਰਸ ਪ੍ਰਧਾਨ ਨੇ, ਵੱਡੀ ਜ਼ਿੰਮੇਵਾਰੀ ਹੈ ਉਹਨਾਂ ਦੀ, ਤੇ ਕੀ ਉਹ ਜਿੰਨੀ ਵੋਟ ਉਹਨਾਂ ਨੂੰ ਉਸ ਟਾਈਮ ਮਿਲੀ ਸੀ ਕਾਂਗਰਸ ਦੇ ਕੈਂਡੀਡੇਟ ਨੂੰ, ਉਨੀ ਵੋਟ ਦੇ ਵਿੱਚ ਕਾਮਯਾਬ, ਤੇ ਜਾਂ ਉਹਨਾਂ ਦਾ ਧੜਾ ਵੀ ਕਿਤੇ ਨਾ ਕਿਤੇ ਕੋਈ ਗੇਮ ਚੇਂਜਰ ਨਜ਼ਰ ਤਾਂ ਨਹੀਂ ਆ ਰਿਹਾ?
ਦੇਖੋ, ਇਹਦੇ ਵਿੱਚ ਸਰੂਪ ਚੰਦ ਸਿੰਗਲਾ ਦੀ ਗੱਲ ਕਰੀਏ, ਤੁਸੀਂ ਮੌੜ ਹਲਕੇ ਤੋਂ ਮਲੂਕਾ ਸਾਹਿਬ ਦੀ ਗੱਲ ਕਰੀ ਆ, ਇਹ ਜਿਹੜੇ ਸਮੀਕਰਨ ਬਣਨੇ ਆ ਨਾ, ਇਹ ਅਕਾਲੀ ਦਲ ਦੇ ਹੱਕ 'ਚ ਨਹੀਂ ਬਣਨੇ ਹੈਗੇ। ਔਰ ਵੜਿੰਗ ਸਾਹਿਬ ਦੀ ਤੁਸੀਂ ਗੱਲ ਕਰੀ ਆ, ਔਰ ਇਹ ਗੱਲ ਕਹਿ ਸਕਣਗੇ ਬਾਅਦ ਦੇ ਵਿੱਚ ਵੀ ਇਹ ਜਿਹੜੀ ਸੀਟ ਆ ਨਾ, ਇਹ ਮੇਰੇ ਤੋਂ ਮੇਰੀ ਮਰਜ਼ੀ ਤੇ ਖਿਲਾਫ ਗਈ ਆ ਸੀਟ। ਅੱਜ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਮੁਤਾਬਕ ਭਾਜਪਾ ਜਿਹੜੀ ਹੈਗੀ ਆ ਨਾ, ਉਹ ਪੂਰੀ ਟੱਕਰ ਦੇਣ ਦੇ ਵਿੱਚ ਆਊਗੀ, ਕਿਉਂਕਿ ਜਿਹੜਾ ਸਰੂਪ ਚੰਦ ਸਿੰਗਲੇ ਦੀ ਤੁਸੀਂ ਗੱਲ ਕਰੀ ਆ ਨਾ, ਉਹ ਆਪਣੀ ਜਿਹੜੀ ਵਿਧਾਨ ਸਭਾ ਵਿੱਚ ਉਹਨਾਂ ਨਾਲ ਹੋਈ ਜਿਹੜੀ ਹੈਗੀ ਆ ਨਾ, ਉਹਦਾ ਜ਼ਰੂਰ ਉਸ
ਮਨ ਦੇ ਵਿੱਚ ਰੋਸ
ਮਨ 'ਚ ਰੋਸਾ ਜਿਹੜਾ ਨਾ, ਉਹ ਬਦਲਾ ਫਿਰ ਵੋਟਾਂ 'ਚ ਹੀ ਲੈਣਗੇ।
ਸੋ ਦੇਖਦੇ ਹਾਂ ਜੀ ਹਲਕਾ ਬਠਿੰਡਾ ਇਸ ਵਾਰੀ ਕਿਸ ਤਰ੍ਹਾਂ ਦੇ ਸਮੀਕਰਨ ਆਉਂਦੇ ਨੇ। ਅਗਲੀ ਵਾਰੀ ਕਿਸੇ ਹੋਰ ਹਲਕੇ ਦੀ ਕਰਾਂਗੇ ਗੱਲਬਾਤ। ਜੁੜੇ ਰਹੋ ਇਸੇ ਤਰ੍ਹਾਂ ਸਾਡੇ ਇਸ ਮੰਚ ਨਾਲ।